ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਪਾਰਟੀ ਵੀਅਰ ਸੂਟ ਲੈ ਕੇ ਆਏ ਜੀ। ਅਲੱਗ-ਅਲੱਗ ਕਲੈਕਸ਼ਨ ਹੋਊਗੀ ਤੇ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ, ਨੌਂ ਦੇ ਵਿੱਚ, ਨੌਂ ਤੋਂ ਲੈ ਕੇ ਸਾਢੇ ਨੌਂ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਨੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਮੇਰੇ ਚੈਨਲ ਨੂੰ, ਮੇਰੀ ਵੀਡੀਓ ਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ, ਸਾਰਾ ਫੈਬਰਿਕ ਚੰਗੀ ਤਰ੍ਹਾਂ ਐਕਸਪਲੇਨ ਕਰਕੇ ਚੰਗੀ ਤਰ੍ਹਾਂ ਸੂਟ ਬਾਰੇ ਦੱਸੀਦਾ ਜੀ। ਤੇ ਜਿਵੇਂ ਜਿਵੇਂ ਆਪਣੇ ਅੱਜ ਕੱਲ ਅੱਜ ਕੱਲ ਦੇ ਅਕੋਰਡਿੰਗ ਜਿਹੜੇ ਫੈਸ਼ਨ ਹੈ ਜਿਹੜਾ, ਉਹਦੇ ਅਕੋਰਡਿੰਗ ਲਾ ਲਓ, ਵੈਦਰ ਦੇ ਅਕੋਰਡਿੰਗ ਲਾ ਲਓ, ਫੰਕਸ਼ਨਲ ਸੂਟ ਹੋ ਗਏ, ਹਰ ਇੱਕ ਤਰ੍ਹਾਂ ਦੀ ਕਲੈਕਸ਼ਨ, ਵਿੰਟਰ ਕਲੈਕਸ਼ਨ ਹੋ ਗਈ, ਹਰ ਇੱਕ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਘਰੇ ਬੈਠੇ ਪ੍ਰੋਵਾਈਡ ਕਰਦੇ ਹਾਂ ਜੀ। ਸੋਹਣੇ ਸੋਹਣੇ ਸੂਟ ਤੇ ਫੈਬਰਿਕ ਦੀ ਫੁੱਲ ਗਰੰਟੀ ਹੁੰਦੀ ਹੈ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰੇ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਕਰਨੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਹੜੇ ਕਸਟਮਰ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਹਰੇਕ ਸੂਟ ਦਾ ਆਪਾਂ ਨੰਬਰ ਪਾਇਆ ਹੁੰਦਾ, ਤਾਂ ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਪਰ ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ। ਤੁਸੀਂ ਮੈਨੂੰ Google Pay, Paytm through account transfer ਵੀ ਕਰ ਸਕਦੇ ਹੋ, ਫੋਨ ਪੇ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਤੁਸੀਂ ਪੇਮੈਂਟ ਕਰ ਸਕਦੇ ਹੋ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਕਨਫਰਮ ਕਰ ਲਿਆ ਕਰੋ ਕਿੰਨੇ ਆ। ਜਦੋਂ ਤੁਸੀਂ ਪੇਮੈਂਟ ਕਰਨੀ ਹੁੰਦੀ ਹੈ, ਉਸੇ ਟਾਈਮ ਪਹਿਲਾਂ ਆਪਣਾ ਫੁੱਲ ਐਡਰੈਸ ਭੇਜ ਕੇ ਤੁਸੀਂ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਵੀ ਕਿੰਨੇ ਹੋਣਗੇ। ਤੇ ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ ਸੂਟ ਹੈ ਤੇ ਪਿਓਰ ਟਿਸ਼ੂ ਦੇ ਵਿੱਚ ਪ੍ਰਿੰਟਡ ਸ਼ਰਟ ਹੈ। ਬਹੁਤ ਪਿਆਰਾ ਜਿਹਾ ਪ੍ਰਿੰਟ ਹੈ, ਵੱਡੇ ਪ੍ਰਿੰਟ ਦੇ ਵਿੱਚ, ਪਿਓਰ ਟਿਸ਼ੂ ਦੇ ਵਿੱਚ ਹੈ, ਬਿਲਕੁਲ ਸੌਫਟ ਦੇ ਵਿੱਚ ਟਿਸ਼ੂ ਹੈ ਜੀ, ਬਿਲਕੁਲ ਪਿਓਰ। ਤੇ ਨੈਕ ਤੇ ਬਹੁਤ ਪਿਆਰਾ ਵਰਕ ਗੋਲਡਨ ਜ਼ਰੀ ਦੇ ਨਾਲ, ਬਹੁਤ ਪਿਆਰਾ ਨੈਕ ਤੇ ਵਰਕ ਹੋਇਆ। ਇਹ ਆ ਗਈ ਆਪਣੀ ਸ਼ਰਟ ਫਰੰਟ, ਪੂਰੀ ਢਾਈ ਮੀਟਰ ਦੀ ਸ਼ਰਟ ਹੈ ਨੈਕ ਤੇ ਵਰਕ ਦੇ ਨਾਲ। ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ, ਸਿਲਕ ਦੀ ਬਾਟਮ ਹੈ ਜੀ ਇਹਦੇ ਨਾਲ। ਤੇ ਨਾਲ ਹੈਗਾ ਔਰਗੈਂਜ਼ਾ ਦੇ ਵਿੱਚ ਫੁੱਲ ਵਰਕ ਦੇ ਵਿੱਚ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ, ਸਾਰਾ ਕੱਟ ਵਰਕ ਹੋਇਆ ਵਿੱਚ ਬੂਟੀ, ਇਹ ਸਾਰਾ ਵਰਕ ਕੀਤਾ ਹੋਇਆ, ਫੋਰ ਸਾਈਡ ਕੱਟ ਵਰਕ ਹੈ, ਨਾਲ ਬੂਟੀ ਹੈ ਤੇ ਸੈਂਟਰ 'ਚ ਵੀ ਸਾਰਾ ਵਰਕ ਕੀਤਾ ਹੋਇਆ, ਸੈਂਟਰ 'ਚ ਵੀ ਵਰਕ ਹੈ। ਇਹ ਲੁੱਕ ਆਣੀ ਹੈ। ਬਹੁਤ ਪਿਆਰਾ ਸੂਟ ਹੈ, ਅਲੱਗ ਜਿਹੀ ਚੀਜ਼ ਹੈ, ਸਟਾਈਲਿਸ਼ ਗਰਲਿਸ਼ ਸੂਟ।
ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ, ਪੰਤਾਲੀ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ ਮਸਟਰਡ ਕਲਰ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਯੈਲੋ ਮਸਟਰਡ ਕਲਰ। ਇਹਦੇ ਬੜਾ ਸੋਹਣਾ ਪ੍ਰਿੰਟ, ਪਿਓਰ ਟਿਸ਼ੂ ਦੇ ਵਿੱਚ ਸ਼ਰਟ ਹੈ ਪ੍ਰਿੰਟਡ, ਨੈਕ ਤੇ ਵਰਕ ਹੈ, ਸੋਹਣਾ ਵਰਕ ਨੈਕ ਤੇ ਆ ਗਿਆ। ਸਿਲਕ ਦੀ ਬਾਟਮ ਹੈ ਜੀ ਨਾਲ ਮਸਟਰਡ ਕਲਰ ਦੇ ਵਿੱਚ ਤੇ ਨਾਲ ਬੜਾ ਹੀ ਪਿਆਰਾ ਡਿਜ਼ਾਈਨਰ ਦੁਪੱਟਾ। ਦੁਪੱਟੇ ਤੇ ਸਾਰੇ ਤੇ ਬਹੁਤ ਪਿਆਰਾ ਵਰਕ ਹੈ, ਸਾਈਡ ਕੱਟ ਵਰਕ, ਵਿੱਚ ਬੂਟੀ ਹੈ, ਸਾਰਾ ਵਰਕ ਕੀਤਾ ਹੋਇਆ। ਇਹ ਲੁੱਕ ਆਣੀ ਹੈ ਸੂਟ ਦੀ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ ਨਾ ਦੋਨਾਂ ਸੂਟਾਂ ਦਾ। ਇੱਕ ਡਿਜ਼ਾਈਨ ਦੇ ਵਿੱਚ ਮੈਂ ਤੁਹਾਨੂੰ ਦੋ ਕਲਰ ਦਿਖਾਏ ਆ, ਪੰਤਾਲੀ ਸੌ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬਹੁਤ ਹੀ ਸੋਹਣਾ ਮਹਿੰਦੀ ਗ੍ਰੀਨ ਕਲਰ ਹੈ। ਇਹ ਕ੍ਰਸ਼ ਟਿਸ਼ੂ ਦੇ ਵਿੱਚ ਹੈ ਜੀ ਸੂਟ, ਕ੍ਰਸ਼ ਟਿਸ਼ੂ 'ਚ ਸੂਟ ਹੈ, ਬਹੁਤ ਹੀ ਸੌਫਟ ਫੈਬਰਿਕ ਦੇ ਨਾਲ, ਬਹੁਤ ਸੌਫਟ ਹੈ ਫੈਬਰਿਕ ਤੇ ਸਾਰਾ ਹੈਂਡ ਵਰਕ ਹੋਇਆ ਜੀ। ਇਹ ਦੇਖੋ, ਬੜਾ ਪਿਆਰਾ ਪਰਲ ਵਰਕ ਹੋਇਆ, ਬਹੁਤ ਸੋਹਣਾ, ਵਿੱਚ ਵੀ ਸਾਰੀ ਸ਼ਰਟ ਤੇ। ਇਹ ਲੁੱਕ ਆਣੀ ਹੈ ਜੀ ਸ਼ਰਟ ਦੀ, ਬਹੁਤ ਸੋਹਣਾ, ਬਿਲਕੁਲ ਸੌਫਟ ਦੇ ਵਿੱਚ ਹੈ, ਕ੍ਰਸ਼ ਟਿਸ਼ੂ ਦੇ ਵਿੱਚ ਸ਼ਰਟ ਹੈ। ਇਹ ਤਾਂ ਆਪਣੀ ਸ਼ਰਟ ਆ ਗਈ ਤੇ ਇਸ ਦੇ ਨਾਲ ਹੈਗੀ ਹੈ ਸਿਲਕ ਦੀ ਬਾਟਮ ਤੇ ਨਾਲ ਕ੍ਰਸ਼ ਟਿਸ਼ੂ ਦੇ ਵਿੱਚ ਹੀ ਦੁਪੱਟਾ। ਦੁਪੱਟੇ ਦੇ ਵਿੱਚ ਵੀ ਸਾਰੇ ਚ ਵਰਕ ਹੋਇਆ। ਇਹ ਲੁੱਕ ਆਣੀ ਹੈ, ਬਹੁਤ ਹੀ ਸੌਫਟ, ਬਹੁਤ ਪਿਆਰਾ ਸੂਟ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਬਵੰਜਾ ਸੌ ਪੰਜਾਹ ਪ੍ਰਾਈਸ ਹੈ ਜੀ, ਪੰਜ ਦੋ ਪੰਜ ਜ਼ੀਰੋ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਕਲਰ ਹੈਗਾ ਆਪਣੇ ਕੋਲ ਯੈਲੋ ਕਲਰ, ਯੈਲੋ ਕਲਰ ਹੈ, ਪਿਓਰ ਕ੍ਰਸ਼ ਟਿਸ਼ੂ ਦੇ ਵਿੱਚ ਹੈ ਜੀ ਇਹ, ਬਿਲਕੁਲ ਪਿਓਰ ਦੇ ਵਿੱਚ, ਬਿਲਕੁਲ ਸੌਫਟ ਦੇ ਵਿੱਚ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਸਾਈਡ ਤੇ, ਸਾਰੀ ਸ਼ਰਟ ਦੇ ਵਿੱਚ ਬੂਟੀ। ਸਿਲਕ ਦੀ ਬਾਟਮ ਤੇ ਨਾਲ ਬਹੁਤ ਹੀ ਪਿਆਰਾ ਦੁਪੱਟਾ, ਵਿੱਚ ਬੂਟੀ।
ਬਵੰਜਾ ਸੌ ਪੰਜਾਹ ਪ੍ਰਾਈਸ ਹੈ ਜੀ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਿੰਕ ਕਲਰ, ਡਾਰਕ ਵਾਲਾ ਪਿੰਕ ਹੁੰਦਾ ਥੋੜਾ ਮਜੰਟਾ ਟੋਨ ਤੇ ਪਿੰਕ ਕਲਰ, ਉਹ ਵਾਲਾ ਕਲਰ ਹੈ ਜੀ। ਕਿੰਨੀ ਪਿਆਰੀ ਲੁੱਕ ਹੈ, ਪਿਆਰਾ ਹੈਂਡ ਵਰਕ ਸਾਰੇ ਦੇ ਵਿੱਚ, ਸਾਰੀ ਸ਼ਰਟ ਤੇ। ਸਿਲਕ ਦੀ ਬਾਟਮ ਹੈ ਨਾਲ, ਕ੍ਰਸ਼ ਦੇ ਵਿੱਚ ਹੀ ਦੁਪੱਟਾ, ਵਿੱਚ ਬੂਟੀ ਹੈ ਸਾਰੇ ਦੁਪੱਟੇ 'ਚ। ਪਿਆਰਾ ਸੂਟ ਬਵੰਜਾ ਸੌ ਪੰਜਾਹ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਆ ਗਏ, ਟਿਸ਼ੂ ਤੇ ਹੀ ਹੈ ਜੀ ਇਹ ਸੂਟ ਬਣਿਆ, ਸਾਰਾ ਹੈਂਡ ਵਰਕ ਦੇ ਵਿੱਚ ਹੈ, ਸੋਹਣਾ ਵਰਕ ਆਣੀ ਹੈ। ਨਾਲ ਹੈਗੀ ਹੈ ਪਲੇਨ ਬਾਟਮ, ਸਿਲਕ ਦੇ ਵਿੱਚ ਬਾਟਮ ਹੈ ਜੀ, ਨਾਲ ਗ੍ਰੀਨ ਤੇ ਬਲੈਕ ਦਾ ਕੰਟਰਾਸਟ ਹੈ ਤੇ ਨਾਲ ਹੈਗਾ ਪ੍ਰਿੰਟਡ ਦੁਪੱਟਾ, ਬੜਾ ਹੀ ਪਿਆਰਾ ਬਲੈਕ ਦੇ ਵਿੱਚ। ਇਹ ਲੁੱਕ ਆਣੀ ਹੈ ਜੀ ਦੁਪੱਟੇ ਦੀ ਗੋਟੇ ਦੀ ਫਿਨਿਸ਼ਿੰਗ ਦੇ ਨਾਲ। ਪਚਪਨ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬੜਾ ਹੀ ਪਿਆਰਾ ਗਾਜਰੀ ਤੇ ਮਜੰਟਾ ਦਾ ਕੰਟਰਾਸਟ, ਜਿਵੇਂ ਗ੍ਰੀਨ ਤੇ ਬਲੈਕ ਦਾ ਸੀਗਾ ਉਵੇਂ ਗਾਜਰੀ ਤੇ ਮਜੰਟਾ ਦਾ ਕੰਟਰਾਸਟ ਹੈ। ਸਾਰਾ ਵਰਕ ਹੋਇਆ ਸੋਹਣਾ ਹੈਂਡ ਵਰਕ ਸਾਰੀ ਸ਼ਰਟ ਦੇ ਵਿੱਚ, ਸੈਲਫ ਟਿਸ਼ੂ ਤੇ ਹੈ ਜੀ। ਦੂਜੇ ਦੇ ਵਿੱਚ ਸੈਲਫ ਚੰਗੀ ਤਰ੍ਹਾਂ ਦਿਖ ਨਹੀਂ ਰਿਹਾ ਸੀ ਕਿਉਂਕਿ ਡਾਰਕ ਕਲਰ ਸੀਗਾ, ਇਹਦੇ ਵਿੱਚ ਦਿਖ ਰਿਹਾ ਬਿਲਕੁਲ ਪਿਓਰ ਟਿਸ਼ੂ ਤੇ ਸੈਲਫ ਤੇ ਮਜੰਟਾ ਕਲਰ ਦੀ ਬਾਟਮ ਨਾਲ ਤੇ ਨਾਲ ਹੈਗਾ ਬਹੁਤ ਹੀ ਪਿਆਰਾ ਦੁਪੱਟਾ। ਸੋਹਣਾ ਸੂਟ ਹੈ, ਪਚਪਨ ਸੌ ਪ੍ਰਾਈਸ ਦੇ ਨਾਲ, ਪਚਵੰਜਾ ਸੌ ਪ੍ਰਾਈਸ ਹੈ ਜੀ। ਇਹ ਦੋ ਸੂਟ ਮੈਂ ਦਿਖਾਏ ਆ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ, ਇੱਕ ਪ੍ਰਾਈਸ ਦੇ ਵਿੱਚ। ਨੈਕਸਟ ਸੂਟ ਆ ਗਿਆ, ਕ੍ਰਸ਼ ਟਿਸ਼ੂ ਤੇ ਹੈ, ਸੋਹਣਾ ਹੈਂਡ ਵਰਕ ਦੇ ਵਿੱਚ, ਨੈਕ ਤੇ ਹੈਂਡ ਵਰਕ ਹੈ, ਸਾਰਾ ਫਲਾਵਰਸ ਸਾਰਾ ਹੀ ਹੈਂਡ ਵਰਕ ਤੇ ਬਣਿਆ ਟੋਟਲੀ ਸਾਰਾ।
ਸਿਲਕ ਦੀ ਬਾਟਮ ਹੈ ਨਾਲ ਤੇ ਕ੍ਰਸ਼ ਦੇ ਵਿੱਚ ਹੀ ਦੁਪੱਟਾ। ਦੁਪੱਟੇ ਤੇ ਸਾਰੇ ਤੇ ਬਹੁਤ ਸੋਹਣੀ ਹੈਂਗਿੰਗ ਲੇਸ ਲੱਗੀ ਹੋਈ ਹੈ, ਬੜੀ ਪਿਆਰੀ ਪਰਲ ਵਾਲੀ, ਸੋਹਣੀ ਲੁੱਕ ਹੈ। ਬਾਹਠ ਸੌ ਪ੍ਰਾਈਸ ਹੈ ਜੀ, ਬਾਹਠ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਨੈਕਸਟ ਡਿਜ਼ਾਈਨ ਆ ਗਿਆ, ਪਿਓਰ ਟਿਸ਼ੂ ਦੇ ਵਿੱਚ ਹੀ ਹੈ ਸੂਟ। ਬਹੁਤ ਪਿਆਰਾ ਪਿਆਜੀ ਪਿੰਕ ਕਲਰ, ਨੈਕ ਤੇ ਸਾਰਾ ਹੈਂਡ ਵਰਕ ਹੈ। ਸਾਰਾ ਨੀਚੇ ਤੱਕ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਹੈਂਡ ਵਰਕ ਹੋਇਆ ਹੈ ਸੂਟ ਦੇ ਵਿੱਚ। ਦੇਖੋ ਕਿੰਨੀ ਪਿਆਰੀ ਲੁੱਕ ਆਣੀ ਹੈ ਇਹਦੀ ਪੂਰੀ। ਤੇ ਪ੍ਰਿੰਟਡ ਐਵੇਂ ਦਾ ਇਹਦਾ ਦੁਪੱਟਾ, ਦੁਪੱਟੇ ਦੇ ਨਾਲ ਦੀ ਪੱਟੀ ਲਗਾ ਕੇ ਨੀਚੇ ਬਹੁਤ ਸੋਹਣੀ ਪਰਲ ਲੇਸ ਲੱਗੀ ਹੋਈ ਹੈ। ਪਿਆਜੀ ਪਿੰਕ ਕਲਰ ਹੈ, ਸਿਲਕ ਦੀ ਬਾਟਮ ਹੈ ਜੀ ਨਾਲ, ਤੇ ਨਾਲ ਹੈਗਾ ਟਿਸ਼ੂ ਦੇ ਵਿੱਚ ਹੀ ਪ੍ਰਿੰਟਡ ਦੁਪੱਟਾ। ਬਹੁਤ ਹੀ ਗ੍ਰੇਸਫੁਲ ਸੂਟ ਹੈ ਇਹ, ਬਹੁਤ ਪਿਆਰੀ ਲੁੱਕ ਹੈ ਜੀ ਦੁਪੱਟੇ ਦੀ ਤੇ ਪ੍ਰੋਪਰ ਬਹੁਤ ਹੀ ਅੱਛੀ ਗ੍ਰੇਸਫੁਲ ਲੇਸ ਲੱਗੀ ਹੋਈ ਹੈ ਇਹਨਾਂ ਨੂੰ। ਇਹ ਲੁੱਕ ਅਠਵੰਜਾ ਸੌ ਪੰਜਾਹ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੰਜ ਅੱਠ ਪੰਜ ਜ਼ੀਰੋ ਪ੍ਰਾਈਸ ਦੇ ਨਾਲ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਪਰਪਲ ਕਲਰ, ਸੇਮ ਦੇ ਵਿੱਚ ਪਰਪਲ ਕਲਰ ਹੈ, ਸੋਹਣਾ ਵਰਕ ਹੈ, ਸਾਰਾ ਹੈਂਡ ਵਰਕ ਹੋਇਆ, ਸਿਲਕ ਦੀ ਬਾਟਮ ਤੇ ਨਾਲ ਹੈਗਾ ਪ੍ਰਿੰਟਡ ਦੁਪੱਟਾ। ਪਿਓਰ ਟਿਸ਼ੂ ਤੇ ਹੈ ਜੀ ਦੁਪੱਟਾ ਵੀ ਬਿਲਕੁਲ ਸੌਫਟ ਦੇ ਵਿੱਚ, ਪੂਰਾ ਢਾਈ ਮੀਟਰ ਦਾ ਦੁਪੱਟਾ ਤੇ ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ ਕੀਤੀ ਹੋਈ ਹੈ। ਇਹ ਲੁੱਕ ਆਣੀ ਹੈ ਜੀ ਅਠਵੰਜਾ ਸੌ ਪੰਜਾਹ ਪ੍ਰਾਈਸ ਦੇ ਨਾਲ, ਪੰਜ ਅੱਠ ਪੰਜ ਜ਼ੀਰੋ ਪ੍ਰਾਈਸ ਦੇ ਨਾਲ ਆਪਣੇ ਇਹ ਦੋ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜੇ ਵੀ ਸੂਟ ਤੁਹਾਨੂੰ ਵਧੀਆ ਲੱਗਦੇ ਆ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.